Uptrend ਦੇ ਵਿੱਚ Risk to Reward check ਕਰਨ ਦਾ ਆਸਾਨ ਤਰੀਕਾ। ਸਭ ਤੋਂ ਪਹਿਲਾਂ ਆਪਾਂ ਤਿੰਨ ਲਾਈਨ ਤੇ ਕਲਿੱਕ ਕਰਨਾ, ਉਸ ਤੋਂ ਬਾਅਦ ਆਪਾਂ ਲੌਂਗ ਪੋਜੀਸ਼ਨ ਤੇ ਕਲਿੱਕ ਕਰਨਾ। ਉਸ ਤੋਂ ਬਾਅਦ ਆ ਜਿੱਥੇ ਆਪਾਂ ਐਂਟਰੀ ਕੀਤੀ, ਜਿਹੜੇ ਕੈਂਡਲ ਤੇ ਆਪਾਂ ਐਂਟਰੀ ਕੀਤੀ ਹੈ, ਉਹਦੇ ਉੱਤੇ ਜਾ ਕੇ ਆਪਾਂ ਕਲਿੱਕ ਕਰ ਦੇਣਾ। ਤੇ ਕਲਿੱਕ ਕਰਨ ਤੋਂ ਬਾਅਦ ਆ ਫਿਰ ਆਪਾਂ ਇਹਨੂੰ ਪ੍ਰੋਪਰ ਪੂਰਾ ਉੱਤੇ ਲੈ ਕੇ ਆਉਣਾ। ਤੇ ਫਿਰ ਉਸ ਤੋਂ ਬਾਅਦ ਆ ਜਿਹੜਾ ਥੱਲੇ ਵਾਲੀ ਲਾਈਨ ਆ, ਉੱਤੇ ਆਪਾਂ ਜਾ ਕੇ ਤੇ ਜਿਹੜਾ ਆਪਣੇ ਕੈਂਡਲ ਦਾ ਲੋ ਆ, ਜਿਹੜੇ ਕੈਂਡਲ ਤੇ ਆਪਾਂ ਐਂਟਰੀ ਕੀਤੀ ਆ, ਸੋ ਉਸ ਲੋ ਦੇ ਨਾਲ ਆਪਾਂ ਉਸ ਲਾਈਨ ਨੂੰ ਕਨੈਕਟ ਕਰ ਦੇਣਾ, ਉਹਦੇ ਨਾਲ ਪੂਰਾ ਮਿਲਾ ਦੇਣਾ। ਤੇ ਫਿਰ ਉਸ ਤੋਂ ਬਾਅਦ ਆ ਜਿਹੜੀ ਵਿਚਕਾਰਲੀ ਲਾਈਨ ਆ, ਵਿਚਕਾਰਲੀ ਲਾਈਨ ਆਪਾਂ ਉੱਥੇ ਹੀ ਕਰਨੀ ਹੈ ਜਿੱਥੇ ਆਪਾਂ ਐਂਟਰੀ ਕੀਤੀ ਆ। ਜਦੋਂ ਹਾਈ ਬ੍ਰੇਕ ਹੋਣ ਤੇ ਆਪਾਂ ਐਂਟਰੀ ਕੀਤੀ, ਉੱਥੇ ਆਪਾਂ ਵਿਚਕਾਰਲੀ ਲਾਈਨ ਕਰ ਦੇਣੀ ਹੈ। ਤੇ ਉੱਤੇ ਵਾਲੀ ਲਾਈਨ ਆਪਾਂ ਖਿੱਚ ਕੇ ਉੱਥੋਂ ਤੱਕ ਲਿਜਾਣੀ ਆ ਜਿੱਥੋਂ ਤੱਕ ਆਪਾਂ ਨੂੰ ਲੱਗਦਾ ਆ ਕਿ ਇਸ ਟ੍ਰੇਡ ਦੇ ਵਿੱਚ ਆਪਣਾ ਪ੍ਰੋਫਿਟ ਹੋ ਸਕਦਾ ਹੈ। ਸੋ ਇਹਦੇ ਹਿਸਾਬ ਦੇ ਨਾਲ ਤੁਸੀਂ ਦੇਖੋ, ਵਿਚਕਾਰ ਤੁਹਾਨੂੰ ਸ਼ੋ ਹੋਣ ਡਿਆ risk to reward ratio ਦੋ ਪੁਆਇੰਟ ਜ਼ੀਰੋ, ਦੋ ਪੁਆਇੰਟ ਜ਼ੀਰੋ ਤੋਂ ਵੀ ਥੋੜਾ ਜਿਹਾ ਉੱਤੇ ਸ਼ੋ ਹੋਣ ਡਿਆ। ਸੋ ਇਸ ਪ੍ਰਕਾਰ ਤੁਸੀਂ Risk to Reward uptrend ਦੇ ਵਿੱਚ ਵੇਖ ਸਕਦੇ ਹੋ।